ਓ ਹੈਲੋ ਵੀ ਮਿੱਤਰੋ, ਕਿੱਦਾਂ ਸਾਰੇ? ਤਾਂ ਮਿੱਤਰੋ ਦੇਖੋ ਕਰਾਂ ਇੱਧਰ ਏਰੀਆ, ਆਹ ਹੁੰਦਾ ਜੀਰਾ ਵੇਲਾ, ਇੰਨਾ ਵਿਰਲਾ ਵਿਰਲਾ। ਇਸੇ ਦਾ ਹੀ 1300 ਰੁਪਈਆ ਰੇਟ ਚੱਲਦਾ। ਕਿੰਨਾ ਵਿਰਲਾ ਦੇਖੋ ਇੱਧਰ, 1300 ਰੁਪਈਆ ਵਿੱਘੇ ਦਾ। ਲੱਗਦਾ ਤੁਹਾਨੂੰ ਵੀ ਇਹਦੇ ਵਿੱਚ ਹੋਊਗਾ? ਬਹੁਤ ਨਿਕਲਿਆ ਹੁੰਦਾ ਇਹ ਦੋਸਤੋ, ਫਿਰ ਵੀ ਮਹਿੰਗਾ ਨਾ, ਮਹਿੰਗੇ ਕਰਕੇ ਥੋੜ੍ਹਾ ਜਿਹਾ ਫਸਲ ਜ਼ਿਆਦਾ। ਉਹ ਜੀ ਫਸਲਾਂ ਤਾਂ ਇਹੋ ਜਿਹੀਆਂ ਹੀ ਹੁੰਦੀਆਂ ਇੱਧਰ, ਉਹ ਥੋੜ੍ਹਾ ਜਿਹਾ ਮਹਿੰਗਾ ਇਹ, ਮਹਿੰਗੇ ਕਰਕੇ ਥੋੜ੍ਹਾ ਜਿਹਾ। ਬਾਕੀ ਕੋਈ ਇਹ ਕਈਆਂ ਦਾ ਸੰਭਾਲ ਵੀ ਹੁੰਦਾ, ਕਈ ਤਾਂ ਭਾਰਾ ਵੀ ਹੋ ਜਾਂਦਾ ਵੈਸੇ, ਕਈ ਆਹ ਇਸੇ ਤਰ੍ਹਾਂ ਦਾ ਤਾਂ ਨਹੀਂ ਹੁੰਦਾ ਗਾ ਵੈਸੇ ਸਾਰੇ ਹੀ। ਆਹ ਇੱਧਰਲੀ ਸਾਈਡ ਖੜਾ, ਕਿੰਨਾ ਭਾਰਾ ਵੇਖ ਇੱਧਰ, ਕਿੰਨਾ ਹਰਾ ਗਾ। ਤੇ ਆਹ ਵੇਖੋ ਹੁਣ ਇੱਧਰ, ਇਹਦਾ 1300 ਰੁਪਈਆ ਰੇਟ ਹੈ, ਇਹ ਆਪਣਾ ਹੀ ਹੈ ਇੱਧਰ। ਨਜ਼ਾਰੇ ਹੀ ਹੈ ਬਸ ਦੋਸਤੋ, ਕੱਲਾ ਟਿੱਬਿਆਂ 'ਚ ਤੁਰਨਾ ਔਖਾ ਹੈ ਇਹਨਾਂ ਰੇਤ ਦੇ ਵਿੱਚ, ਇੰਨੀ ਰੇਤ। ਬਸ ਕੰਮ ਕੋਈ ਔਖੀ ਨਹੀਂ ਇੱਧਰ, ਪੈਸਾ ਬਣਦਾ ਵਧੀਆ, ਕੋਈ ਖਰਚਾ ਨਹੀਂ ਹੁੰਦਾ, ਕੋਈ ਲੈਣਾ ਦੇਣਾ। ਦਰਖਤ ਵੇਖ ਲਓ, ਦੂਰ ਦੂਰ ਤਾਈਂ ਕੋਈ ਟਾਵੇਂ ਦਰਖਤ ਹੀ ਮਿਲਣਗੇ ਤੁਹਾਨੂੰ, ਜਿਵੇਂ ਆਹ ਖੜਾ ਨਿੱਕਾ ਜਿਹਾ, ਕਿ ਜੰਡੀ ਜਾਂ ਬੇਰੀ ਬਸ, ਹੋਰ ਕੋਈ। ਆ ਇੱਧਰ ਬੇਰੀ ਖੜੀ ਵੇਖੋ ਦੋਸਤੋ। ਪਰ ਇਹ ਜਿਹੇ ਵਿਊ ਤੁਹਾਨੂੰ, ਇਹ ਜਿਹੀਆਂ ਚੀਜ਼ਾਂ ਹੀ ਤੁਹਾਨੂੰ ਵਿਖਾਇਆ ਕਰਨਗੇ ਵੀ ਤਾਂ ਕਿ ਆਪਣੇ ਪੰਜਾਬ ਵਾਲਿਆਂ ਨੂੰ ਪਤਾ ਲੱਗੇ। ਆਪਣੇ ਜ਼ਿਮੀਂਦਾਰ ਆਪਣੇ ਕਹਿ ਦੇਣਗੇ, ਲੈ ਇਹਦੇ 'ਚ ਕੀ ਹੈ, ਇਹਦੇ 'ਚ ਕੁਛ ਵੀ ਨਹੀਂ, ਇਹਦੇ 'ਚ ਭਕਾਈ ਤਾਂ ਬੰਦੇ ਦੀ ਓਨੀ ਹੁੰਦੀ ਆ। ਆਪਣੇ ਕਹਿ ਦੇਣਗੇ ਇਹਦੇ ਵਿੱਚ ਕੀ ਆ। ਦੋਸਤੋ ਯਾਰ, ਇੱਧਰ ਆਇਆ ਕਰੋ ਕੰਮ ਕਰਨ, ਛੱਡੋ ਪੰਜਾਬ ਪੰਜੂਬ, ਅਗਰ ਪੈਸਿਆਂ ਦੇ ਵਿੱਚ ਖੇਡੋਗੇ। ਇੱਧਰ ਆਇਆ ਕਰੋ ਕੰਮ ਕਰਨ ਵਧੀਆ। ਪੰਜਾਬ ਤੇ ਦਿਹਾੜੀਆਂ ਦੇ ਮੈਂ ਧੱਕੇ ਖਾਂਦੇ ਫਿਰਦੇ ਆ। ਆਹ ਵੇਖੋ ਇੱਧਰ ਇਕੱਠਾ ਕੀਤਾ ਪਿਆ, ਵੇਖ ਕਿੰਨੀ ਕਿੰਨੀ ਦੂਰ ਗੱਠ ਬਣਦੀ ਹੈ ਇੱਕ। ਸਰੋਂ ਸਰੋਂ ਨਾਲੋਂ ਇੰਨਾ ਏਰੀਆ ਤਾਂ ਖਤਰਨਾਕ, ਸੱਪ ਬਿੱਛੂ, ਬਿੱਛੂ ਰਾਤ ਹੀ ਮਾਰ ਕੇ ਹਟਿਆ ਇੱਕ ਸੱਪ ਬਿੱਛੂ। ਏਰੀਆ ਖਤਰਨਾਕ, ਬੱਚਿਆਂ ਨੂੰ ਲਿਆਉਣ ਵਾਲਾ ਏਰੀਆ ਹੈ ਨਹੀਂ ਗਾ ਦੋਸਤੋ। ਉਹ ਗੱਲ ਹੈ ਨਹੀਂ ਵੀ ਆਪਾਂ ਵੀ ਬੱਚਿਆਂ ਨੂੰ ਲੈ ਆਵਾਂਗੇ ਨਾਲ ਵੀ, ਬੱਚਿਆਂ ਨੂੰ ਲਿਆਉਣ ਵਾਲਾ ਏਰੀਆ ਬਿਲਕੁਲ ਵੀ ਨਹੀਂ ਗਾ। ਚਲੋ ਠੀਕ ਹੈ ਦੋਸਤੋ, ਯਾਰ ਹੁਣ ਚੱਲ ਲੱਗੇ ਹੁਣ ਕੰਮ ਤੇ ਜਾ ਕੇ। ਤਾਂ ਵੀਡੀਓ ਨੂੰ ਕਰੋ ਲਾਈਕ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਜਿਹੜੀ ਹੁਣ ਜੋ ਨੈਕਸਟ ਵੀਡੀਓ ਪਾਊਂਗਾ ਕੱਲ੍ਹ ਨੂੰ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਲਵਿਦਾ, ਬਾਏ।